ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਵੀਡੀਓ ਦੀ ਸ਼ੁਰੂਆਤ ਕਰਨ ਤੇ ਅੱਜ ਆਪਾਂ ਪਹੁੰਚੇ ਹਾਂ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਬਾਰਡਰ ਦੇ ਉੱਤੇ, ਤੇ ਇੱਥੇ ਆਪਾਂ ਨੂੰ ਮਿਲੇ ਸੀ ਵੀਰ ਗੁਰਪ੍ਰੀਤ ਸਿੰਘ ਜੀ, ਜਿਹੜੇ ਮਨੁੱਖਤਾ ਦੀ ਸੇਵਾ ਵਾਲਾ ਐਨ ਜੀ ਓ ਚਲਾਉਂਦੇ ਨੇ। ਤੇ ਇਹ ਵੀਰ ਦੀ ਵੀ ਬੜੀ ਵੱਡੀ ਸੇਵਾ ਏ, ਬੜੀ ਵੱਡੀ ਮਨੁੱਖਤਾ ਦੀ ਸੇਵਾ ਕਰਦੇ ਨੇ। ਤੇ ਆਪਾਂ ਵੀ ਇਹਨਾਂ ਨੂੰ ਅੱਜ ਮਿਲੇ ਸੀ ਇੱਥੇ, ਇਹ ਵੀ ਆਏ ਸੀ ਹੜ੍ਹ ਪੀੜਤਾਂ ਬਾਰੇ ਗੱਲਬਾਤ ਕਰਨ ਬਾਰੇ। ਲਓ ਜੀ, ਕਰਾਉਂਦੇ ਹਾਂ ਗੱਲਬਾਤ, ਕੀ ਗੱਲਾਂ ਬਾਤਾਂ ਹੋਈਆਂ।
ਦੇਖੋ ਜੀ, ਪੰਜ ਚਾਰ ਜਾਣੇ ਅਸੀਂ ਪੈਦਲ ਜਾ ਕੇ ਦੇਖ ਆਉਣਾ, ਸਿਰਫ ਦੇਖ ਕੇ ਆਉਣਾ।
एक एक बंदा नहीं जाएगा। मेरी जगह आप रहते ना तो वही काम करते।
नहीं, हम ड्यूटी नहीं खराब करेंगे आपका, हम हम तो बात ही कर रहे हैं, बात ही कर रहे हैं।
अभी दो बंदे को छोड़ दिया, उसको उसको कितना गाली मिला वो लड़के का, वो मैं जानता हूँ।
नहीं, हम नहीं कुछ बोलेंगे, हम कोई गाली नहीं देंगे।
मेरे को क्या लगा, आप देख सकते थे, लेकिन बिल्कुल सख्त मना कर रखा है।
हम तो जी, मैं मानता हूँ आपकी बात।
हमारे साथ यहाँ से जाए जो कि चार बंदे हैं, चारों लगे हुए हैं, ऐसी कोई बात नहीं।
देखो, हमारे गुरु का घर है, हम तो न, एक बार नजर ही मारना चाहते
आप साइड में जो सर, मैं बुलाता हूँ,
हैं। चलो ठीक है, चलो सीनियर को बुला लीजिए।
हाँ जी, ये सर ये जो है जाना चाहते हैं
हम बाकी बंदे ਸਾਰੇ ਵੀਰੇ ਪਿੱਛੇ ਹੋ ਜਾਓ, ਸਾਰੇ ਬੰਦੇ ਵੀਰਾਂ ਬਣ ਕੇ ਗੱਡੀਆਂ 'ਚ ਬਹਿ ਜਾਓ, ਜਾ ਕੇ ਬਹਿ ਜਾਓ ਪਿੱਛੇ ਜਾ ਕੇ ਗੱਡੀਆਂ 'ਚ ਬੈਠੇ ਨੇ।
जस्ट एक रोड गिरा है ये अभी जस्ट मैं देखो फोटो में उठाया नहीं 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 जो भी है मैं समझ रहा हूँ, लेकिन अभी
बिल्कुल नहीं, वहां पे हम नहीं जाएंगे जहाँ हमारा एनजीओ सर, हम तो सिर्फ सर्च कर रहे हैं, हमने लोगों की मदद करनी है।
आप दो बंदों को अलाउ कर दो, ज्यादा ना करो, इन्हीं को कर दो।
अलाउ तो कर ही नहीं सकते ऊपर से भी आदेश
और नहीं है,
पांच चार लोग चले जाएंगे, हम ज्यादा नहीं जाएंगे।
अभी अलाउ करने का आदेश ही नहीं है,
ठीक है जी।
कोई बात नहीं सर, आप नहीं नहीं आप कोई बात नहीं, विवाह विचार विमर्श कर लीजिए, हम रुक जाते हैं।
मैं पूछ भी नहीं सकता हूँ मैं ऊपर में, क्योंकि ये ये रुकने की बात ही नहीं है। आप लोग धैर्य रखिए, जब ठीक ठाक हो जाएगा ये।
नहीं चलो, वो तो आप जाने देते वैसे, पर ये बहुत।
ये देखो मैं फोटो दिखा रहा हूँ, अभी तुरंत मैं खींचा हूँ फोटो, टाइम लिखा हुआ होगा, ये देखो टाइम।
ਦੋ ਵਾਰਤਾਲਾਪ ਕਰ ਵੀ।
ਨਹੀਂ ਨਹੀਂ ਕੋਈ ਨਹੀਂ, ਆਪਾਂ ਰਸਤੇ 'ਚ ਕਿਤੇ ਵੀ ਰੁਕ ਕੇ ਨਾ, ਨਹੀਂ ਨਹੀਂ ਕੋਈ ਗੱਲ ਨਹੀਂ, ਛੱਕ ਕੇ ਜਾਵਾਂਗੇ ਤੁਹਾਡੇ ਕੋਲੋਂ ਆਪਾਂ, ਰਸਤੇ 'ਚ ਕਿਤੇ ਖੜ ਜਾਂਗੇ।
ਮੇਰਾ ਮੇਰਾ ਵੀ ਦਿਲ ਨਹੀਂ ਕਰਦਾ ਤੁਸੀਂ ਏਦਾਂ ਜਾਓ। ਭਾਜੀ ਲਾਗੇ ਖਲੋ ਜਾ, ਖਲੋ ਜਾ ਭਾਜੀ ਲਾਗੇ।
ਹੋਰ ਬਾਈ
ਕੋਈ ਗੱਲਬਾਤ ਨਹੀਂ।
ਆ ਕਿਹਾ ਤਾਂ ਹੈਗਾ ਕਹਿੰਦੇ ਆ, ਬਾਕੀ ਪਿੰਡਾਂ 'ਚ ਤਾਂ ਜਾ ਕੇ ਆਏ ਆ, ਸਾਧਾਂ ਵਾਲੀ ਜਾ ਕੇ ਆਏ ਆ।
ਨਹੀਂ, ਮੇਰਾ ਪਿੰਡਾਂ ਚ ਕਿਹੜੀ
ਸਾਧਾਂ ਵਾਲੀ ਪਿੰਡ ਸਭ ਤੋਂ ਪਹਿਲਾਂ ਬੱਤਰ ਆਊਗਾ। ਮਤਲਬ ਉਧਰ ਨੂੰ ਪਾਣੀ ਨਾ ਘੁੰਮ ਕੇ ਗਿਆ ਸੀ, ਪਾਣੀ ਹੁਣ ਵਾਪਸ ਆ ਗਿਆ।
ਅਸੀਂ ਵੀ ਆਏ ਫਤਿਹਗੜ੍ਹ ਸਾਹਿਬ ਤੋਂ, ਅਸੀਂ ਤਾਂ ਹੀ ਦੇਖਣ ਲਈ ਆਏ ਜਿਹੜੀ ਚੀਜ਼ ਦੀ ਜ਼ਰੂਰਤ ਆ ਵੀ ਉਸ ਹਿਸਾਬ ਨਾਲ।
ਉੱਥੇ ਗੋਭੀ ਸੀ ਬੀਜੀ ਹੋਈ ਢਾਈ ਸੌ ਕਿੱਲਾ ਉਹਨਾਂ ਦਾ ਕਰੀਬ।
ਹਾਂਜੀ ਹਾਂ,
ਹੁਣ ਉਹ ਗੋਭੀ ਤਾਂ ਦੁਬਾਰਾ ਲੱਗਣੀ ਨਹੀਂ, ਉਹ ਤਾਂ ਹੁਣ ਵੱਢਣੀ ਸੀ ਦੁਸਹਿਰੇ ਦੇ। ਆਪਣੇ ਜਿਹੜੀ ਪੰਜਾਬ 'ਚ ਗੋਭੀ ਜਾਂਦੀ ਹੈ ਉੱਥੋਂ ਜਾ- ਜਾਂਦੀ ਜ਼ਿਆਦਾ।
ਹਾਂਜੀ ਹਾਂ,
ਦੋ ਮਹੀਨੇ ਤੱਕ ਤਾਂ ਇਹ ਸੈਟਿੰਗ ਨਹੀਂ ਹੋਣੀ ਜੀ।
ਤੇ ਹੁਣ ਹਾਂ ਮਹੀਨੇ ਡੇਢ ਮਹੀਨੇ ਤੱਕ ਪੱਧਰ ਕਰਕੇ ਵਾਹ ਕੇ ਉੱਥੇ ਕਣਕ ਬੀਜੀ ਜਾਵੇ। ਉਹਨਾਂ ਕੋਲ ਤਾਂ ਹੁਣ ਕਣਕ ਦਾ ਬੀਜ ਵੀ ਨਹੀਂ ਬਚਿਆ, ਕਣਕ ਦਾ ਬੀਜ ਵੀ ਡਰਮਾਂ 'ਚ ਪਿਆ, ਪਾਣੀ ਫਿਰ ਗਿਆ।
ਨਹੀਂ ਬਚਿਆ ਜੀ। ਦੇਖੋ ਪਤਾ ਕੀ ਗੱਲ ਹੈ, ਹੁਣ ਰਾਸ਼ਨ ਆ ਰਿਹਾ ਹੈ, ਅਸਲੀ ਚੀਜ਼ਾਂ ਦੀ ਲੋੜ ਦੋ ਮਹੀਨੇ ਬਾਅਦ ਪੈਣੀ ਹੈ, ਡਾਈ ਦੀ, ਤੇਲ ਦੀ, ਹੋਰ ਖਰਚੇ ਬਹੁਤ ਨੇ ਬਿਜਾਈ ਦੇ ਜੀ।
ਬਹੁਤ ਜ਼ਿਆਦਾ ਜੀ, ਬਿਲਕੁਲ ਜੀ। ਖਾਦ ਚਾਹੀਦੀ ਆ, ਬੀਜ ਚਾਹੀਦਾ, ਟਰੈਕਟਰ ਟਰਾਲੀ ਚਾਹੀਦੇ ਇਹਨਾਂ ਨੂੰ।
ਕਿਉਂਕਿ ਇਹ ਅਸਰ ਤਾਂ ਇਹ ਦੋ ਤਿੰਨ ਸਾਲ ਤੱਕ ਪੈਂਦਾ ਰਹਿਣਾ ਹੈ। ਅੱਜ ਤਾਂ ਹਾਂਜੀ ਹਾਂਜੀ
ਹਾਂ, ਆਹ ਜਿਹੜਾ ਆ ਮਿੱਟੀ ਆ ਲਾਲ, ਇਹ ਹੁਣ ਜਿਹੜੀ ਉਧਰੋਂ ਦਰਿਆ ਚੋਂ ਆਈ ਆ, ਆ ਸਾਰੀ ਜੰਮ ਗਈ ਜੀ ਮਿੱਟੀ।
ਦੋ ਤਿੰਨ ਤਿੰਨ ਫੁੱਟ ਜੰਮ ਗਈ ਜੀ ਮਿੱਟੀ ਇਹ। ਰੇਤ ਰੇਤ ਹਾਂਜੀ ਹਾਂ
ਫਿਰ ਇੱਧਰ ਨੂੰ ਗਾਂਹ ਨੂੰ ਪਤਾ ਨਹੀਂ ਕਿੱਥੇ ਤੱਕ ਮਿੱਟੀ ਮਿੱਟੀ ਚਾੜਤੀ ਆ।
ਬਿਲਕੁਲ।
ਹੁਣ ਉਹ ਖੇਤ ਮੰਨ ਲਓ ਆਪਾਂ ਨੂੰ ਤਾਂ ਪਤਾ ਜਿਹੜੇ ਖੇਤੀਬਾੜੀ ਕਰਦੇ ਦੋ ਤਿੰਨ ਸਾਲ ਉਹਦੇ 'ਚ ਪ੍ਰੋਪਰ ਫਸਲ ਨਹੀਂ ਹੋਣੀ
ਹਾਂਜੀ ਹਾਂਜੀ ਨਹੀਂ ਹੋਣੀ, ਕਿਉਂਕਿ ਇਹ ਤਾਂ ਖੇਤੀਯੋਗ ਹੈ ਨਹੀਂ ਜੀ, ਮਿੱਟੀ ਪਹਾੜੀ ਮਿੱਟੀ ਆਈ ਜੀ ਸਾਰੀ।
ਹਾਂ, ਤਾਂ ਇਸ ਕਰਕੇ ਉਹੀ ਅਸੀਂ ਅੱਜ ਦੇਖਣ ਆਏ ਸੀਗੇ ਵੇਰਵਾ ਲੈਣ।
ਹਾਂਜੀ ਹਾਂ, ਹੁਣ ਤਾਂ ਦੇਖੋ ਸਾਰੀ ਇਨਸਾਨੀਅਤ ਦਾ ਫਰਜ਼ ਆ ਵੀ ਇਨਸਾਨੀਅਤ ਦੇ ਤੌਰ ਤੇ ਘੱਟੋ ਘੱਟ ਵੀ ਇਹ ਦੋ ਚਾਰ ਮਹੀਨੇ ਤੱਕ ਕੋਈ ਮਦਦ ਚੱਲਦੀ ਰਹੇ ਨਾ ਸਾਰੇ ਏਰੀਏ ਦੀ, ਤਾਂ ਹੀ ਫਾਇਦਾ ਜੀ।
ਜੀ ਜੀ ਜੀ।
ਹੁਣ ਤਾਂ ਦੇਖੋ ਦੇਖੀ ਸਾਰੇ ਰਾਸ਼ਨ ਦੀ ਤਾਂ ਐਡੀ ਲੋੜ ਵੀ ਨਹੀਂ ਹੈ ਜੀ।
ਹੂੰ ਹੁਣ ਮਤਲਬ ਗੱਲ ਪ੍ਰੋਬਲਮ ਇਹ ਆ ਗਈ ਹੈ ਜੀ, ਜਿਹੜੀ ਅੱਜ ਤੋਂ ਸੱਤ ਦਸ ਦਿਨ ਪਹਿਲਾਂ ਮੀਡੀਆ 'ਚ ਚੱਲੀ ਨਾ ਗੱਲ, ਉਹ ਲੋਕਾਂ ਦੇ ਮਨ ਤੇ ਲੱਗੀ ਵੀ ਕਿਸੇ ਕੋਲ ਰਾਸ਼ਨ ਹੈ ਨਹੀਂ, ਕੋਈ ਰੋਟੀ ਤੋਂ ਤਰਸਦਾ ਉਹ।
ਹਾਂਜੀ ਹਾਂਜੀ ਮਨ ਤੇ ਹੁਣ ਤਾਂ ਇਹੀ ਸੰਦੇਸ਼ ਇਹੀ ਸੰਦੇਸ਼ ਜਾਵੇ ਸਾਰਿਆਂ ਤੋਂ ਵੀ ਦੋ ਮਹੀਨੇ ਤੱਕ ਘੱਟ ਤੋਂ ਘੱਟ ਵੀ ਹਜੇ ਆਈਏ, ਜਿਹੜੀ ਚੀਜ਼ ਦੀ ਲੋੜ ਆ ਪੁੱਛ ਕੇ ਉਹ ਲੈ ਕੇ ਆਈਏ ਜੀ।
ਹਾਂ ਬਿਲਕੁਲ।
ਫਾਲਤੂ ਚੀਜ਼ਾਂ ਦੀ ਲੋੜ ਨਹੀਂ ਐਵੇਂ ਜਿਹੜੀਆਂ ਚੀਜ਼ਾਂ ਰੋਲਦੀਆਂ ਨੇ।
ਹੂੰ
ਇੱਕ ਚੀਜ਼ ਵੀਰ ਜੀ ਹੋ ਰਿਹਾ, ਪਤਾ ਕੀ ਗੱਲ ਹੈ, ਇੱਕ ਵੀਡੀਓ ਪੈ ਜਾਂਦੀ, ਉਹ ਬਾਰ-ਬਾਰ ਵਾਇਰਲ ਹੁੰਦੀ ਹੈ।
ਹਾਂਜੀ ਹਾਂਜੀ
ਅਸਲ ਦੇ ਵਿੱਚ ਨਾ ਆਪਾਂ ਸਾਰੇ ਪਰਿਵਾਰਾਂ ਵਾਲੇ ਆ, ਜਦੋਂ ਵੀ ਅਸੀਂ ਪਰਿਵਾਰ ਨੂੰ ਮੈਨੇਜ ਕਰਦੇ, ਘੱਟੋ ਘੱਟ ਪੰਦਰਾਂ ਦਿਨ ਦਾ ਰਾਸ਼ਨ, ਵੀਹ ਦਿਨ ਦਾ, ਤੇ ਨਾਰਮਲ ਬੰਦਾ ਵੀ ਪਾ ਕੇ ਰੱਖਦਾ ਆਪਣੇ ਘਰ,
ਹਾਂਜੀ ਹਾਂਜੀ
ਆ ਕੇ ਰੱਖ, ਬਿਲਕੁਲ ਹੁੰਦਾ ਜੀ।
ਕਿਉਂ ਵੀਰ ਜੀ? ਤੇ ਫਲੱਡ ਆਉਣ ਤੋਂ ਬਾਅਦ ਨਾਲ ਹੀ ਇਸ ਤਰ੍ਹਾਂ ਦੀਆਂ ਵੀਡੀਓ ਪੈਣੀ ਸ਼ੁਰੂ ਹੋ ਗਈ, ਜਿਹਦੇ ਕਰਕੇ ਸੰਗਤ ਬਹੁਤ ਜ਼ਿਆਦਾ ਲੈ ਕੇ ਆ ਰਹੀ ਹੈ।
ਹਾਂਜੀ ਹਾਂ
ਦੇਖੋ ਜੀ, ਅਸੀਂ
ਸੋ ਹੈ ਸਾਰਾ ਵੇਸਟ ਹੀ ਹੋ ਰਿਹਾ।
ਬਿਲਕੁਲ ਜੀ।
ਫਤਿਹਗੜ੍ਹ ਸਾਹਿਬ ਤੋਂ ਆਏ ਆ, ਸਾਨੂੰ ਰਸਤੇ 'ਚ ਆਉਂਦੇ ਯੂਪੀ ਤੱਕ ਦੀਆਂ ਟਰਾਲੀਆਂ ਮਿਲੀਆਂ ਨੇ ਰਾਸ਼ਨ ਵਾਲੀਆਂ,
ਹਾਂਜੀ ਹਾਂ, ਬਿਲਕੁਲ ਭਾਜੀ, ਕੋਈ ਸ਼ੱਕ ਨਹੀਂ।
ਆ ਰਹੇ
ਯੂਪੀ ਦੀਆਂ, ਹਰਿਆਣੇ ਦੀਆਂ। ਉਹ ਸਿਰਫ ਇਹ ਸੋਸ਼ਲ ਮੀਡੀਆ ਤੇ ਹੀ ਹੈ ਕਿ ਉੱਥੇ ਹੈ ਨਹੀਂ ਕੁਝ, ਸਾਰੇ ਭੱਜੀ ਆਉਂਦੇ ਆ। ਜਦੋਂ ਇਹਨਾਂ ਨੂੰ ਅੱਜ ਤੋਂ ਮਹੀਨੇ ਜਾਂ ਡੇਢ ਮਹੀਨੇ ਬਾਅਦ ਇਹਨਾਂ ਨੂੰ ਲੋੜ ਪੈਣੀ ਹੈ, ਦੋ ਮਹੀਨੇ ਲੋੜ ਪੈਣੀ ਹੈ, ਉਦੋਂ ਕਿਸੇ ਨੇ ਨਹੀਂ ਖੜਨਾ,
ਦੋ ਮਹੀਨੇ ਨੂੰ ਜਾ ਕੇ ਜੀ ਲੋੜ
ਨਹੀਂ ਹੁਣ ਸੱਚ ਹੈ।
ਅਸਲੀ ਅਕਤੂਬਰ ਦੇ ਟਾਈਮ ਕਣਕ ਬਿਜਾਈ ਦੇ ਟਾਈਮ ਜੀ ਜਿਹੜੀ ਲੋੜ।
ਉਦੋਂ ਕਿਸੇ ਨੇ ਨਹੀਂ ਖੜਨਾ ਇਹਨਾਂ ਦੇ ਨਾਲ। ਹੁਣ ਦੀ ਘੜੀ ਘਰਾਂ ਦੇ ਵਿੱਚ ਸਮੈਲ ਮਾਰਦੀ ਏ, ਦਾਣੇ ਢੋਲ ਢੋਲ ਪਾਟਣ ਤੱਕ ਇਹਨਾਂ ਦੇ ਤਿਆਰ ਹੋ ਗਏ ਨੇ।
ਪ੍ਰੋਬਲਮ ਇਹ ਹੈ ਨਾ ਜੀ, ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਚੱਲਣ ਵਾਲਾ ਕੰਮ ਹੋ ਜਾਣਾ ਹੈ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ
ਅਸਲ 'ਚ ਜਦੋਂ ਜ਼ਰੂਰਤ ਪੈਣੀ ਹੈ ਨਾ, ਉਦੋਂ ਤੱਕ ਲੋਕਾਂ ਨੇ ਜਿਹਨੇ ਜਿਹਨੇ ਹੁਣ ਦੇਖੋ ਇੱਕ ਬਾਹਰ ਬੈਠਾ ਵੀਰ ਹੈ ਨਾ,
ਹਾਂਜੀ ਕਿਸੇ ਨੇ ਨਹੀਂ ਪਹੁੰਚਣਾ। ਹਾਂਜੀ
ਹਾਂਜੀ,
ਉਹਨੇ ਪੰਜ ਸੱਤ ਜਣੇ ਰਲ ਕੇ ਆਪਦੇ ਪਿੰਡ ਦੇ ਬੰਦਿਆਂ ਨੂੰ ਲੱਖ ਰੁਪਇਆ ਭੇਜਤਾ ਵੀ ਤੁਸੀਂ ਜਾ ਕੇ ਆਓ। ਉਹਨਾਂ ਨੇ ਲੱਖ ਦਾ ਰਾਸ਼ਨ ਲੈ ਲਿਆ, ਫੀਡ ਲੈ ਲਈ, ਕਣਕ ਆ ਤੂੜੀ ਲੈ ਲਈ, ਉਹ ਪਹੁੰਚ ਗਏ ਇੱਥੇ।
ਹਾਂਜੀ ਹਾਂ
ਹੁਣ ਮਹੀਨੇ ਬਾਅਦ ਉਹਨਾਂ ਨੇ ਦੁਬਾਰਾ ਤਾਂ ਭੇਜਣਾ ਨਹੀਂ ਹਨਾ।
ਨਹੀਂ ਭੇਜਣਾ।
ਉਹ ਤਾਂ ਜਿਨ੍ਹਾਂ ਨੂੰ ਭੇਜਿਆ ਸੀ ਉਹਨਾਂ ਨੇ ਦੇਖਣਾ ਸੀ ਵੀ ਹੁਣ ਉਹਦਾ ਕਰੀਏ ਕੀ, ਉਹ ਲਈ।
ਅਬ ਜਿਹੜੀ ਚੀਜ਼ ਦੀ ਲੋੜ ਆ ਉਹ ਦਈਏ ਜੀ। ਇਸਤੇਮਾਲ ਕਿਵੇਂ ਕਰਿਆ ਜਾਵੇ ਪੈਸੇ ਦਾ?
ਉਹ ਹੁਣ ਦੇਖੋ ਦੇਖੀ ਹਰ ਬੰਦਾ, ਤੇ ਇੱਥੇ ਤੁਸੀਂ ਦੇਖੋ ਲੁੱਟ ਮਚਾਈ ਪਈ ਹੈ ਜੀ ਹਨਾ।
ਲੁੱਟ ਮੱਚਦੀ ਹੈ ਜੀ, ਲੁੱਟ।
ਮੇਨ ਲੋੜ ਹੈ ਜਿਹੜੇ ਜਿਨ੍ਹਾਂ ਦੇ ਨਹੀਂ ਨੁਕਸਾਨ ਜੀ,
ਕੱਲ ਇਸੇ ਰੋਡ
ਇੱਕ ਸਕੈਨ ਚੱਲ ਰਿਹਾ।
ਤੁਹਾਡੇ ਅੱਗੇ ਬੇਨਤੀ ਕਰਾਂਗੇ ਸਾਰਿਆਂ ਦੇ, ਇੱਕ ਹੈ ਤੇ ਛੋਟਾ ਵੀਰ ਹੀ ਤੁਹਾਡੀ ਤੁਹਾਡੀ ਬਹੁਤ ਸੇਵਾ ਹੀ ਦੇਖੀ ਦੀ, ਬਹੁਤ ਦਿਲੋਂ ਤੁਸੀਂ ਸੇਵਾ ਕਰਦੇ ਹੈਗੇ ਜੇ। ਜਿੱਦਾਂ ਤੁਹਾਡੀਆਂ ਬਹੁਤ ਸੋਹਣੀਆਂ ਐਨਜੀਓ ਹੈਗੀਆਂ, ਇੱਕ ਇੱਕ ਪਿੰਡ 'ਚ ਆਪਣੀ ਆਪਣੀ ਇੱਕ ਇੱਕ ਐਨਜੀਓ ਆ ਕੇ ਬੈਠੇ, ਸਰਵੇ ਕਰੇ, ਹੈਨਾ, ਸਰਵੇ ਕਰੇ।
ਐਵੇਂ ਜੀ ਅਸੀਂ ਤਾਂ ਦੇਖਣ ਆਏ ਆ ਜੀ।
ਜ਼ਿਆਦਾਤਰ ਸਾਰੇ ਇਹੀ ਬੰਦੇ ਕਰ ਰਹੇ ਜੀ।
ਤੁਸੀਂ ਜਿੱਥੇ ਤੁਹਾਡਾ ਜਿਹੜਾ ਬੰਦਾ ਵਾਕਿਆ ਹੀ ਹੈਗਾ ਨਾ ਲੋੜਵੰਦ, ਉਹਦੇ ਉੱਤੇ ਡਾਇਰੈਕਟ ਸੇਵਾ ਪਹੁੰਚਾਓ।
ਹਾਂਜੀ ਹਾਂ, ਲੋੜਵੰਦ ਨੂੰ ਪਹੁੰਚੇ ਜੀ।
ਅਸਲ 'ਚ ਜਿਹੜੇ ਅਸਲ 'ਚ ਜਿਹੜੇ ਜ਼ਿਮੀਦਾਰ ਜਿਹੜੇ ਸਹੀ ਵੀ ਹੈਗੇ ਨਾ, ਉਹ ਘਰੋਂ ਤੇ ਬਾਹਰ ਹੀ ਨਹੀਂ ਜਾਂਦੇ।
ਜੀ।
ਇਹ ਭਾਈ ਸਾਹਿਬ ਜੀ ਸਾਡੇ ਨਾਲ ਹੈਗੇ ਜੇ, ਇਹ ਇੱਥੇ ਬਿਲਕੁਲ ਰਹਿੰਦੇ, ਆਪਣੇ ਚੋਲਾ ਸਾਹਿਬ ਦੀ ਸੇਵਾ ਇਹਨਾਂ ਕੋਲ ਹੈਗੀ ਏ। ਇਹਨਾਂ ਨੇ ਖੁਦ ਮੈਨੂੰ ਆ ਕੇ ਕਿਹਾ, ਭਾਜੀ ਅਜੇ ਨਾ ਕੋਈ ਸੇਵਾ ਲਿਆ ਕੇ ਇਹਨਾਂ ਨੇ ਖੁਦ ਕਿਹਾ, ਕਹਿੰਦੇ ਭਾਜੀ ਅਜੇ ਨਾ ਉਹ ਪਹਿਲੇ ਪਾਣੀ ਉਤਰ ਲੈਣ ਦਿਓ।
ਅੱਛਾ, ਬੇਦੀ ਪਰਿਵਾਰ ਤੋਂ ਜੀ।
ਕਈਆਂ ਦੇ ਖੇਤਾਂ 'ਚ ਮਿ- ਰੇਤਾ ਆਈ ਹੋਣੀ ਆ, ਕਈਆਂ ਦੇ ਲੈਵਲ ਹੋਣੇ ਆ, ਦੋ ਦੋ ਸਾਲ ਕੁਝ ਨਹੀਂ ਹੋ ਸਕਦਾ।
ਰਾਸ਼ਨ ਪਾਣੀ ਵਾਲੀ ਲੱਗੇ ਦੇ ਆ, ਜਿਨ੍ਹਾਂ ਦੇ ਮੰਜੇ ਖਰਾਬ ਨੇ, ਗੱਦੇ ਖਰਾਬ ਕੰਬਲ ਖਰਾਬ, ਮਹੀਨੇ ਨੂੰ ਤਾਂ ਠੰਡ ਆ ਜਾਣੀ ਹੈ, ਘਰ ਦੇ ਵਿੱਚ ਹਰੇਕ ਚੀਜ਼ ਦੀ ਲੋੜ, ਉੱਤੇ ਕੀ ਲੈਣਗੇ?
ਗੱਦੇ ਖਰਾਬ ਨੇ, ਮੈਡੀਸਨ ਵਾਲੀ ਜੇ। ਉੱਤੇ ਕੀ ਲੈਣਗੇ?
ਬਿਸਤਰਾ ਜੀ, ਗਰਮ ਕੱਪੜੇ, ਜੈਕਟਾਂ, ਸਵੈਟਰ, ਸਾਰਾ ਕੁਝ ਹੀ ਬਰਬਾਦ ਹੋ ਗਿਆ।
ਜੈਕਟਾਂ, ਸੁੱਕੇ ਕੱਪੜਿਆਂ ਦੀ ਲੋੜ
ਬਿਲਕੁਲ A to Z ਬਰਬਾਦ ਹੈ ਜੀ ਇਹ ਪਿੰਡ ਦੇ ਵਿੱਚ ਤੇ ਤਕਰੀਬਨ
ਨਾਲੇ ਅਸੀਂ ਇੱਕ ਚੀਜ਼ ਹੋਰ ਕਹਿੰਦੇ ਜੀ, ਹਰ ਪਿੰਡ ਦੇ ਵਿੱਚ ਐਨ ਆਰ I ਇੱਕ ਨਾ ਇੱਕ ਬੰਦਾ ਦੋ ਚਾਰ ਪੰਜ ਹੈ ਹੀ ਆ ਕਰੀਬ ਸਾਡੀ ਕਿਰਪਾ ਪੰਜਾਬ ਦੇ ਵਿੱਚ ਵੀ ਚਲੋ ਮੰਨ ਲੈਂਦੇ ਆਪਾਂ ਇੰਨੀ।
ਇਹ ਹੁਣ ਪੱਚੀ ਪੱਚੀ ਘਰ
ਹਾਂਜੀ ਹਾਂਜੀ।
ਅਸਾਂ ਇਹੀ ਕਹਿੰਦੇ, ਇਹ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਬੰਦਾ ਆਪਾਂ ਕਰ ਲੈ, ਮੈਂ ਕਿਹਾ ਹਰ ਇੱਕ ਬੰਦਾ ਜਿਹੜਾ ਵੀ ਬਾਹਰ ਰਹਿੰਦਾ ਨਾ, ਆਪਣੇ ਪਿੰਡ ਨੂੰ ਚੰਗੀ ਤਰ੍ਹਾਂ ਜਾਣੂ ਆ, ਕਿਹੜੇ ਬੰਦੇ ਨੂੰ ਲੋੜ ਹੈ, ਕਿਹੜੇ ਨੂੰ ਨਹੀਂ। ਬਾਹਰ ਐਨ ਆਰ I ਵੀਰ ਉਹ ਆਪਣੇ ਪਰਿਵਾਰ ਨੂੰ ਸੰਭਾਲ ਲਏ ਹੋਏ ਬਹੁਤ ਵਧੀਆ।
ਬਸ ਜੀ ਬਸ।
ਫਿਰ ਉਹ ਪੂਰਾ ਪਹੁੰਚੇਗਾ ਉੱਥੇ ਤੱਕ ਜਿੱਥੇ ਤੱਕ ਜਾਣਾ।
ਪੂਰਾ ਪਿੰਡ, ਇੱਕ ਇੱਕ ਪਿੰਡ ਅਡਾਪਟ ਕਰਨਾ ਪੈਣਾ, ਮਹੱਲਾ, ਇੱਕ ਇੱਕ ਘਰ, ਇੱਕ ਇੱਕ
ਜਿਹੜੇ ਐਨਜੀਓ ਹੈਗੇ ਆ, ਐਨਜੀਓ ਦੇਖੋ ਭਾਜੀ ਉਹਨਾਂ ਦੀ ਬਹੁਤ ਸੋਹਣੀ ਸੇਵਾ ਕਰਦੇ ਹੈਗੇ ਨੇ, ਖਾਲਸਾ ਐਡ ਵਾਲੇ ਹੈਗੇ ਨੇ, ਹੋਰ ਬਹੁਤ ਸੋਹਣੇ ਆਪਣੇ ਉਹ ਐਨਜੀਓ ਹੈਗੀਆਂ ਨੇ।
ਹਾਂ।
ਇੱਕ ਇੱਕ ਪਿੰਡ ਚ ਆ ਕੇ ਆਪਣੇ ਆਪਣੇ ਬਿਠਾਣ ਬੰਦੇ ਆ ਕੇ ਉਹਨਾਂ ਲਈ ਜੋ ਸੇਵਾ ਲੱਗਦੀ ਹੈਗੀ ਆ, ਉਹ ਬੰਦਿਆਂ ਨੂੰ ਡਾਇਰੈਕਟ ਪਹੁੰਚਾਓ।
ਜਲਦਬਾਜ਼ੀ ਨਾ ਕਰਨ।
ਮੈਨੂੰ ਸੇਵਾ ਆਈ ਏ, ਆਪਾਂ ਕਹਿੰਦੇ ਪਿੰਡ ਦੇ ਐਨ ਆਰ I, ਮੇਰੀ ਖੁਦ ਸਿਸਟਰ ਨੇ, ਮੇਰੇ ਅ, ਦੋਸਤ ਨੇ ਮੈਨੂੰ ਲੱਖ ਰੁਪਈਆ ਭੇਜਿਆ ਅਜੇ।
ਘਰ ਦਾ ਉਹਦਾ ਸਮਾਨ ਮਿਲ
ਭਾਜੀ ਉਹਨਾਂ ਨੇ ਕਿਹਾ, ਕਹਿੰਦੇ ਭਾਜੀ ਅਜੇ ਨਾ ਲਿਆਇਓ, ਕਹਿੰਦਾ ਅਜੇ ਨਾ ਆਇਓ।
ਬਰਬਾਦੀ ਹੈ ਬਾਈ।
ਹਾਂਜੀ, ਆਈਓ ਗੱਲ ਕਹੀ ਇਹਨਾਂ ਭਾਜੀ ਨੇ, ਆਈਓ ਗੱਲ ਕਹੀ, ਕਹਿੰਦੇ ਪੰਦਰਾਂ ਦਿਨ ਰੁਕ ਜਾਓ, ਪਾਣੀ ਥੱਲੇ ਹੁੰਦਾ।
ਕਈ ਬੰਨ ਬੰਨਣੇ ਪੈਣੇ ਆ।
ਉਹ ਕਈ ਬੰਨ, ਕਈਆਂ ਦੀਆਂ ਜ਼ਮੀਨਾਂ ਸਿੱਧੀਆਂ ਕਰਨੀਆਂ ਪੈਣੀਆਂ, ਡੀਜ਼ਲ ਲੋੜ ਪੈਣੀ,
ਸਰਪੰਚਾਂ ਨੇ ਭਾਈ, ਮੁੰਡਾ ਸਰਪੰਚ ਸੀ ਮੂੰਹ
ਦੀ ਲੋੜ ਪੈਣੀ ਹੈਗੀ।
ਇਧਰੋਂ ਆਇਆ ਵਾ ਇਹ, ਅ, ਅ, ਦੂਜਾ ਮਾਲਵੇਲੋਂ, ਉਹਨੇ ਬੋਲਿਆ ਵੀ ਮੈਂ ਗੁਰੂ ਰਾਮਦਾਸ ਦੇ ਘਰ ਦੀ ਸਹੁੰ ਖਾ ਕੇ ਕਹਿੰਦਾ ਮੈਂ ਅੱਜ ਤੋਂ ਇੱਧਰ ਨਹੀਂ ਆਉਂਗਾ।
ਨਹੀਂ ਆਵਾਂ, ਨੋਂਦਰਾ ਮਾਰਦੀ।
ਹਾਂਜੀ।
ਖਰੁੰਦਰਾ ਮਾਰ ਕੇ, ਖਰੁੰਦਾ ਮਾਰ ਕੇ ਕਰਦੇ ਕੀ ਆ? ਇਹੋ ਲੋਕ ਜਿਹੜੇ ਸਾਡੇ ਆਂਦੇ ਸੀ ਗੁਰੂ ਗੁਰੂ ਘਰ ਦਾ ਪ੍ਰਸ਼ਾਦ ਨਹੀਂ ਲੈਣਾ, ਉਹ ਸਾਡੀ ਸਾਡੇ ਸਿੱਖ ਭਰਾ ਨੂੰ ਤੰਗ ਕਰਨ ਦੇ ਤੇ ਜਿਹੜੇ ਡੁੱਬੇ ਪਏ ਆ, ਉਹਨਾਂ ਚ ਅਗੇ ਇੱਕ ਚੀਜ਼ ਨਹੀਂ ਪਹੁੰਚਣ ਡਈ।
ਤੰਗ ਕਰਨ ਦੇ ਆ। ਭਾਈ ਉਹ ਕੋਈ ਆਣ ਵੀ ਨਹੀਂ ਅੱਗੇ, ਉਹ ਆਣ ਨਹੀਂ ਦਿਆ।
ਕੋਈ ਆਉਂਦਾ ਵੀ ਆ ਨਾ ਤੇ ਦੁੱਖ ਭਰਿਆ ਆਉਂਦਾ ਵਾ, ਆਉਂਦਾ ਸਾਨੂੰ ਇਕੱਠੀ ਦਾਲ ਦੀ ਤੇ ਦੋ ਪ੍ਰਸ਼ਾਦੇ ਮੰਗਦਾ, ਉਹਦੇ ਅੱਖਾਂ 'ਚੋਂ ਅਥਰੂ, ਉਹ ਚੀਜ਼ ਵੀ ਨਹੀਂ ਕੋਈ ਮੰਗਦਾ ਛੱਤਾਂ ਉਹਨਾਂ ਦੀਆਂ ਡਿੱਗ ਪਈਆਂ ਵਾ, ਤੇੜਾਂ ਪੈ ਗਈਆਂ ਵਾ।
ਨਾ। ਦੁੱਖ ਦਿਲ 'ਚ ਹੁੰਦਾ। ਨਾ ਨਾ, ਕੋਈ ਚੀਜ਼ ਨਹੀਂ ਮੰਗਦਾ ਹੈਗਾ ਜੀ। ਡਿੱਗਦੀਆਂ, ਉਹ ਤਾਂ ਵੀ ਨਹੀਂ ਮੰਗਦੇ ਪਏ।
ਤਾਂ ਗੱਲ ਇਹ ਉਸ ਟਾਈਮ ਵੀ ਐਂ ਕਰਦੇ ਸੀਗੇ ਜਦੋਂ ਕੋਵਿਡ 'ਚ ਵੀ, ਮੁਗਲਾਂ ਦੇ ਸਮੇਂ ਤੋਂ ਵੀ ਇਹ ਉਦੋਂ ਦੇ ਹੀ ਇਹ ਮੰਨ ਲਓ ਖਾਨਾ ਬਦੋਸ਼ ਬੰਦੇ ਨੇ ਬਸ ਲੁੱਟ ਖੋਹਾਂ
ਕੋਵਿਡ ਸੀਗਾ,
ਲੁੱਟ ਖੋ ਲੋਕ ਜਾ ਕੇ ਤੁਸੀਂ ਵੇਖ ਲਓ, ਇਹ ਜਿੰਨਾ ਸਮਾਨ ਸਾਰਾ ਸਲਾਬਿਆ ਆਉਣ ਡਿਆ ਵਾ, ਇਹਨਾਂ ਖਰਾਬ ਕਰਨਾ ਵਾ, ਕਿਤੇ ਮੂੰਹ ਨਹੀਂ ਪੈਣ
ਭਾਈ ਉਹ ਲੈ ਕੇ ਪਾਣੀ ਦੀ ਲਿਆ ਕੇ ਬੋਤਲਾਂ
ਸਾਢੇ ਤਿੰਨ ਸੌ ਬੋਰੀ ਫੀਡ ਦੀ ਇੱਕ ਵਾਰ ਉਹਨੇ ਘੱਲੀ ਆ, ਪੰਜਾਹ ਬੋਰੀਆਂ ਵੰਡੀਆਂ ਗਈਆਂ, ਤਿੰਨ ਸੌ ਬੋਰੀ ਜਿਹੜੀ ਆ ਜਿਹੜੇ ਕਾਬੂ ਆ ਗਈ, ਜਿਹੜੇ ਵੱਡੇ ਵੱਡੇ ਮਗਰਮੱਛ ਬੈਠੇ, ਪੰਜ ਸੌ ਨੂੰ ਬੋਰੀ ਵਿਕੀ ਆ।
ਨੂੰ ਵਿਕੀ ਆ ਜੀ।
ਪਰ ਗੱਲ ਆ ਵੀਰ ਜੀ,
ਅਸੀਂ ਦੋ ਦਿਨ ਗੱਗੋਮਾਹਲ ਰਹੇ ਆ, ਇੱਕ ਦਿਨ ਗੱਗੋਮਾਹਲ, ਦੋ ਦਿਨ ਰਮਦਾਸ ਨੇ ਆ, ਅੱਜ ਇੱਥੇ ਪੈਰਾ ਪ੍ਰਸ਼ਾਦੇ ਦਾ ਇੱਥੇ ਜ਼ਿਆਦਾ ਜ਼ਰੂਰਤ ਆ।
ਬਿਲਕੁਲ ਜੀ।
ਇਧਰ ਪ੍ਰਸ਼ਾਦੇ ਦਾ ਪੈਰਾ ਨਹੀਂ ਹੈਗਾ।
ਪਾਣੀ ਹੋਰ ਵੱਧ ਰਿਹਾ।
ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਦੇ ਆ, ਜਿੰਨੇ ਵੀ ਜਾਂ ਕਾਰ ਸੇਵਾ ਵਾਲੇ ਜਿਹੜੇ ਪਿੰਡਾਂ 'ਚੋਂ ਪ੍ਰਸ਼ਾਦਾ ਲੈ ਕੇ ਆਉਂਦੇ ਆ, ਡੇਰੇ ਦੀ ਧਰਤੀ ਤੇ ਆਓ। ਅਸੀਂ ਜੋ ਤੁਰੇ ਆ ਫਤਿਹਗੜ੍ਹ ਚੂੜੀਆਂ ਤੋਂ, ਇੱਕ ਚਾਹ ਦੇ ਲੰਗਰ ਇੱਕ ਦੋ ਮਿਲੇ ਆ ਰਸਤੇ 'ਚ, ਪ੍ਰਸ਼ਾਦੇ ਦਾ ਪ੍ਰਬੰਧ ਕਰ ਚੌਂਕ 'ਚ ਲਾਏ ਦੋ ਤਿੰਨ ਘੰਟੇ, ਹੁਣ ਸਮਾਪਤੀ ਹੋ ਗਈ, ਚੱਲੇ ਆ। ਸਭ ਤੋਂ ਜ਼ਿਆਦਾ
ਖਾਲਸਾ ਵਾਹਿਗੁਰੂ ਫਤਿਹ।
ਆ ਜਾ ਵੀਰ ਜੀ ਦੇ ਕੋਲ। ਵੀਰ ਜੀ, ਆ ਤੁਹਾਡਾ ਆ ਸਾਡਾ ਸਿੰਘ, ਸਾਡੀ ਟੀਮ ਦਾ ਬਾਂਹ ਨਹੀਂ ਹੈਗੀ, ਪਰ ਇਹ ਅਸੀਂ ਅਪਾਹਜ ਲੱਗਦੇ ਤੇ ਲੱਗਦੇ, ਬੜੀ ਸੇਵਾ ਨਿਭਾਈ ਹੈ ਬੰਦੇ ਨੇ।
ਆ ਮਾੜੀ ਜਿਹੀ ਬਣਾਈ।
ਸਰੀਰ ਦੀ ਤਾਂ ਲੋੜ ਹੀ ਨਹੀਂ।
ਨਹੀਂ ਯਾਰ।
ਜਜ਼ਬਾ ਬੜਾ।
ਵੀਡੀਓ ਬਣਾ
ਆਪਣੇ ਅੱਛਾ, ਤੂੰ ਸੂਰਜ ਦੀ ਲਾਈਟ ਐਨ ਫਲਾਈ ਖੜੇ ਹੋਈ, ਪਿੱਛੋਂ ਸੂਰਜ ਦੀ ਲਾਈਟ ਪੈਂਦੀ ਹੋਣੀ।
ਠੀਕ ਆ ਰਹੀ ਹੈ ਫੋਟੋ ਵੀਰੇ?
ਹਾਂਜੀ ਹਾਂਜੀ,
ਸਹੀ ਆ।
ਆਜੋ ਇੱਧਰ ਭਾਜੀ, ਇੱਕ ਮਿੰਟ, ਇੱਧਰ ਆਓ, ਇੱਧਰ ਆਓ।
ਚੋਲਾ ਸਾਹਿਬ ਦਰਸ਼ਨ ਕਰਨੇ ਉਹਨਾਂ ਨੂੰ ਹੋ ਜਾਣਗੇ।
ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਵੀਰ ਜੀ ਆਏ ਸੀ ਇੱਥੇ ਤੇ ਉਹਨਾਂ ਨੇ ਵੀ ਆ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ ਬੜੀਆਂ ਸੋਹਣੀਆਂ ਗੱਲਾਂ ਕਰੀਆਂ ਨੇ।
ਜਲ ਪਾਣੀ ਦਾ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਤੇ ਚਾਹ ਦਾ ਪ੍ਰੋਗਰਾਮ ਹੈ ਅਸੀਂ ਇਹੋ ਮੈਸੇਜ ਪਾਉਂਦੇ ਤੇ ਇੱਧਰ ਨੂੰ ਸੰਗਤ ਲਿਆਓ ਇੱਧਰ।
ਦੋ ਮਿੰਟ ਖੜ੍ਹ ਜਾਓ। ਪਾਣੀ ਤੇ ਪੂਰਾ ਚੱਲਦਾ ਪਿਆ, ਵੇਖ ਸੜਕ ਤੇ ਕਿਵੇਂ ਚੱਲਦਾ ਹੈ ਪਾਣੀ।
ਆਹ ਪਾਣੀ ਵੇਖ, ਨਹਿਰ ਟੁੱਟੀ ਜਿਵੇਂ।
ਮੱਝਾਂ ਉਹ ਬੰਨੀਆਂ ਆਵਾਜ਼ ਨਾ ਕਿਹੜੀ ਸੁਣਨ ਕੁੱਟਣਗੇ ਉਹਨੂੰ ਫੇਰ।
ਕਰ ਲਾ ਜਿਹੜੀ ਤੂੰ ਕਰਨੀ, ਆਵਾਜ਼ ਕਰਦਾ ਇਹਨਾਂ।
ਪਾਣੀ ਅਸਲ 'ਚ ਗਿਆ ਵੀ ਇੱਧਰ ਨੂੰ ਹੀ ਆ, ਨਿਵਾਣ ਨੂੰ ਇੱਧਰ ਨੂੰ ਹੀ ਹਨਾ। ਉਹ ਐ ਤੇ ਉਹ ਵੇ ਯਾਰ ਤੂੜੀ ਸੁੱਕੀ ਪਈ ਸ਼ੈੱਡ 'ਚ। ਆਹ ਵੇ ਪਾਣੀ ਕਿਵੇਂ ਚੱਲਦਾ ਪਿਆ, ਰੱਤਰ ਛੱਤਰ।
ਆਹ ਵੇ ਇੱਧਰ ਮਾਰ, ਉਹ ਪਿੰਡ ਵਿੱਚ ਡੁੱਬਿਆ ਵਿਚਾਰਾ। ਆਹ ਪਿੰਡ ਹੀ ਮਾਰ ਥੱਲੇ, ਆਹ ਪਿੰਡਾਂ ਨੂੰ ਲੋੜ ਹੀ। ਆਹ ਜਿਹੜੇ ਮੋਟਰਸਾਈਕਲ ਹੁੰਦੇ ਨੇ, ਆਹ ਪਿੰਡਾਂ ਨੂੰ ਲੋੜ ਹੀ।
ਪਾਣੀ ਹਟੇ ਤੇ ਜਾਨੋਂ ਘੱਟ ਆਉਣਾ, ਇੱਧਰ ਆਵੇ।
ਆਹ ਪਿੰਡਾਂ ਨੂੰ ਲੋੜ ਹੈ।
ਆ ਵੇ ਆ ਆ ਪਿੰਡ ਨੀਵੇਂ ਨੇ ਨਾ। ਫੌਜੀ ਫੋਨ ਬਾਹਰ ਨਾ ਕੱਢ।
ਲੈ ਕੇ ਭੱਜ ਆ ਰਾਈ ਪਾਣੀ ਦਾ ਇਹਨੂੰ ਮਾਰੀ ਆ ਵੇ। ਆ ਪੂਰਾ ਪ੍ਰਤਪਾਲ ਸਿੰਘ।
ਆਹ ਤੇ ਪਿੰਡਾਂ 'ਚ ਵੀ ਪਾਣੀ ਪੂਰਾ ਏ।
ਆਹ ਤੇ ਖਤਮ ਨੇ ਝੋਨੇ ਯਾਰ, ਆਹ ਝੋਨੇ ਤੇ ਖਤਮ ਨੇ।
ਖਰਾਬ ਹੋਣੇ ਨੇ ਇਹਨਾਂ ਦੇ।
ਉਹ ਬਸ ਆਹ ਕੈਮਰਾ ਪਰਲੇ ਪਾਸੇ।
ਬੁਰਾ ਹਾਲ ਆ ਯਾਰ ਪਿੰਡਾਂ ਦਾ ਵਿੱਚ।
ਇਹ ਥੋੜਾ ਜਿਹਾ।
ਕਿੰਨਾ ਕਹਿ ਦੋ।